ਖੁੰਡਾ ਚੱਕੀ ਬੈਠਾ ਗਾ ਵੀ ਡੱਲੇਵਾਲ ਸਾਹਿਬ ਜੀ ਮੁੜ ਕੇ ਆ ਜੇ ਤੇ ਮੈਂ ਫਿਰ ਅਸੀਂ ਨਾਲ ਜਾਵਾਂਗੇ। ਆ ਸ਼ਕਤੀ ਪ੍ਰਦਰਸ਼ਨੀ ਕਰ ਦੇਣ, 50 ਕੁ ਟਰਾਲੀਆਂ ਇਕੱਠੀਆਂ ਕਰ ਲੈਣ। ਚੱਲ ਮੈਂ 100 ਤਾਂ ਨਹੀਂ ਕਹਿੰਦਾ, 50 ਕੁ ਟਰਾਲੀਆਂ ਇਕੱਠੀਆਂ ਕਰਕੇ ਮਾੜਾ ਮੋਟਾ ਗੇੜਾ ਦੇ ਦੇਣ, ਪਤਾ ਲੱਗ ਜੇ ਵੀ ਕਿੰਨੇ ਕੁ ਲੋਕ ਲੱਕ ਮੰਗਰਾ। ਕੱਲਾ ਖੁੰਡਾ ਫੜ ਕੇ ਥੱਲੇ ਮਾਰਨ ਨਾਲ ਕ੍ਰਾਂਤੀਆਂ ਨਹੀਂ ਆਉਂਦੀਆਂ। ਕਰਕੇ ਇੱਥੇ ਗੱਲ ਕਰੀ, ਸੁਖਬੀਰ ਬਾਦਲ ਨੇ ਜਿੰਨਾ ਲੇਟ ਕਰਿਆ ਵੀ ਮੈਂ ਪੰਥ ਦਾ ਦੋਸ਼ੀ ਆ, ਓਨਾ ਜ਼ੀਰੋ ਹੋ ਗਿਆ। ਜੇ ਕਿਤੇ
ਸਾਥ ਦੇਣ ਦੀ ਬਜਾਏ ਜਿਹੜੇ ਬਿਆਨਬਾਜ਼ੀ ਕਰਦੇ ਨੇ।
ਉਹ ਕਾਣੇ ਆ ਸੈਂਟਰ ਦੇ। ਮੈਂ ਸਿੱਧੀ ਗੱਲ ਹੀ ਕਹਿ ਦੇਣਾ, ਆਪਾਂ ਨੂੰ ਕਿਹੜਾ ਕੋਈ ਡਰ ਆ। ਵੱਧ ਤੋਂ ਵੱਧ ਬਾਹਰ ਕੇ ਜਾ ਕੇ ਪੱਲੀ ਵਿਛਾਉਣਗੇ, ਧਰਨਾ ਦੇਣਗੇ ਵੀ ਉਹਨੇ ਮੰਨ ਕੇ ਚੱਲ ਵੀ ਸਾਡੇ ਖਿਲਾਫ ਆ ਬੋਲਿਆ ਬੋਲਿਆ। ਉਹ ਕਾਣੇ ਨੇ ਸੈਂਟਰ ਦੇ, ਕਿਤੇ ਕਿੰਨੇ ਕੁ ਰੁਪਈਆਂ 'ਚ ਵਿਕੇ, ਦੇਈ ਜਾਣ ਦੇ ਬਿਆਨ, ਉਹਨਾਂ ਨੂੰ ਪੁੱਛਦਾ ਕੌਣ ਆ? ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਛਿੱਤਰ ਪੈਣਗੇ। ਮੈਂ ਜੇ ਐਡੀ ਕੌਮ ਦੇ ਵਫਾਦਾਰ ਆ, ਐਡੀ ਕਿਸਾਨਾਂ ਦੇ ਵਫਾਦਾਰ ਆ, ਖੁੱਲ੍ਹ ਕੇ ਆਉਣ, ਹੋਰ ਇੱਧਰ ਬਹਿ ਜਾਣ ਸਰਸੇ ਵਾਲੀ ਸੜਕ ਤੇ। ਠੀਕ ਹੈ ਨਾ? ਉਹਨਾਂ ਦੇ ਸਿੱਧੀ ਮੰਨ ਕੇ ਚਲੋ ਸਰਦੂਲਗੜ੍ਹ ਵਾਲੀ ਸੜਕ ਜਾਂਦੀ ਆ, ਸਰਦੂਲਗੜ੍ਹ ਤੋਂ ਮਸਾਹ ਵਾਲਾ ਪਿੰਡ ਪੈਂਦਾ, ਉਧਰ ਸਰਸੇ ਦੀ ਹੱਦ ਪੈਂਦੀ ਆ, ਉੱਥੇ ਬਹਿ ਜਾਣ। ਆਪਾਂ ਕਿਹੜਾ ਕਹਿੰਦੇ ਵੀ ਟਿੱਕਰੀ ਤੇ ਆਉਣ, ਕਿਤੇ ਤਾਂ ਬੈਠਣ। ਨਹੀਂ ਚਿੱਤ ਲੱਗਦਾ, ਘੁੰਮ ਕੇ ਇੱਧਰ ਰਾਜਸਥਾਨ ਵਾਲੇ ਪਾਸੇ ਦੀ ਆ ਜਾਣ। ਨਹੀਂ ਦਿਲ ਲੱਗਦਾ, ਇੱਥੋਂ ਕੋਈ ਹੋਰ ਸੜਕ ਵੀ ਨਿਕਲਦੀ ਹੁਣ ਇੱਕੀ ਕੇ ਚੂਕੇ ਨੂੰ, ਇੱਧਰ ਬਹਿ ਜਾਣ। ਕਿਤੇ ਤਾਂ ਬੈਠਣ ਨਾ, ਪਰ ਬੈਠਣ ਤਾਂ ਤਾਂ ਜੇ ਕੋਈ ਮੰਗ ਹੋਵੇ। ਹਾਲਤ ਨਾਜ਼ੁਕ ਹੁੰਦੀ ਜਾ ਰਹੀ ਹੈ।
ਬੇਹੋਸ਼ ਵੀ ਹੋ ਗਏ।
ਠੀਕ ਹੈ, ਉਹਨਾਂ ਦਾ ਸੁਪੁੱਤਰ, ਪੋਤਾ, ਨੂੰਹ, ਭੈਣਾਂ ਉਹਨਾਂ ਨੂੰ ਰੋਜ਼ ਮਰਦਾ ਵੇਖ ਰਹੀਆਂ। ਐਡਾ ਜਿਗਰਾ ਮੈਂ ਨਹੀਂ ਦੇਖਿਆ ਵੀ ਕਿਸੇ ਬੰਦੇ ਦਾ।
ਕਿਸਾਨ ਹੀ ਇੱਥੇ ਆ ਕੇ ਲੀਡਰ ਕਾਹਤੇ ਰਹਿ ਗਏ? ਲੀਡਰ ਵੀ ਤਾਂ ਕਿਸਾਨਾਂ ਕਰਕੇ ਹੀ ਹੁੰਦੇ।
ਉਹ ਮੈਂ ਮਾਰਦੀ ਆ, ਰੌਲਾ ਤਾਂ ਮਾਈਕ ਦਾ।
ਜੀ ਬਿਲਕੁਲ, ਮੋਰਚਾ ਲਾ ਨਹੀਂ ਸਕਦੇ।
ਹਜੇ ਚੱਲੀ ਜਾਂਦੇ ਨਾ ਜਿਹੜੇ ਦਿੱਤੇ ਹੋਣਗੇ ਮਾੜੇ ਮੋਟੇ ਭੈਣੇ ਮੇਰੀ, ਆਪਾਂ ਤਾਂ ਗੱਲ ਸਿੱਧੀ ਕਹਿ ਦਿੰਦੇ ਆ। ਕੱਲ੍ਹ ਨੂੰ ਭਾਵੇਂ ਆਪਣੇ ਤੇ ਮਾਣਹਾਨੀ ਦਾ ਕਰਦੇ ਆ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈ। ਕੱਲ੍ਹ ਕੋ ਲੋਕ ਹਜੇ ਵੀ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਵੇਖ ਰਹੇ ਆ ਵੀ ਕੀ ਮਾਹੌਲ ਬਣਦਾ, ਵੀ ਕੀ ਮਾਹੌਲ ਬਣਦਾ, ਕੀ ਨਹੀਂ ਬਣਦਾ।
ਜੀ। ਭੋਗਾਂ ਤੇ ਆਉਂਦਾ।
ਭੋਗਾਂ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਦੇਖ ਲਓ ਵੀ ਪਹਿਲਾਂ ਦੀਪ ਸਿੱਧੂ ਨੂੰ ਬਹੁਤ ਮਾੜਾ ਕਿਹਾ ਜਾਂਦਾ ਸੀ।
ਹਾਂ ਬਿਲਕੁਲ।
ਫਿਰ ਕਿੰਨਾ ਭੋਗ ਤੇ ਲੋਕ ਇਕੱਠ ਕਰਦੇ ਆ। ਮੈਨੂੰ ਵੀ ਗਿਲਟੀ ਮਹਿਸੂਸ ਹੁੰਦੀ ਆ ਵੀ ਜਦ ਜੇ ਕੁਝ ਲੀਡਰ ਸਾਹਿਬ ਨੂੰ ਹੋ ਗਿਆ, ਫਿਰ ਸਟੇਟਸ ਸਟੋਰੀਆਂ ਲਾਉਣ ਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ, ਜਾਂ
ਠੀਕ ਹੈ ਨਾ? ਫਿਰ ਸਿੱਧੂ ਮੂਸੇਵਾਲੇ ਨੂੰ ਜਿਉਂਦੇ ਜੀ ਇੰਨਾ ਕੁ ਲੋਕਾਂ ਨੇ ਨਿੰਦਿਆ ਵੀ ਜਿੰਨਾ ਵੀ ਕਹਿ ਦਿਓ, ਤੇ ਹੁਣ ਦੇਖ ਲਓ ਹੁਣ ਤੱਕ ਮੇਲੇ ਲੱਗਦੇ ਆ। ਬੜੀਆਂ ਨਾਲ ਤੁਰ ਪਈਆਂ ਤੇ ਕੁਝ ਜਥੇਬੰਦੀਆਂ ਹਜੇ ਵੀ ਧੌਣ ਚ ਕਿੱਲਾ ਰੱਖੀ ਬੈਠੀਆਂ ਵੀ ਸਾਡੇ ਬਿਨਾਂ ਮੋਰਚਾ ਜਿੱਤਿਆ ਨਹੀਂ ਜਾਣਾ।
ਦਰਸ਼ਕੋ, ਖਨੌਰੀ ਬਾਰਡਰ ਤੇ ਮੌਜੂਦ ਆ ਤੇ ਸ਼ਾਮ ਦਾ ਮਾਹੌਲ ਆ, ਕਿਵੇਂ ਨੌਜਵਾਨ ਇੱਥੇ ਰੌਣਕਾਂ ਲਾਉਂਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਵਕਤ ਜਿਹੜਾ ਮਾਹੌਲ ਬਣਿਆ ਹੋਇਆ, ਜਿਵੇਂ ਸਿੰਘੂ ਬਾਰਡਰ ਤੇ ਹੁੰਦਾ ਸੀ, ਟਿੱਕਰੀ ਬਾਰਡਰ ਤੇ ਹੁੰਦਾ ਸੀ, ਉਵੇਂ ਹੀ ਹੁਣ ਮੋਰਚੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਸਾਰੇ ਆ ਰਹੇ ਨੇ, ਆ ਕੇ ਬੈਠ ਕੇ ਮਹਿਫਲਾਂ ਲਾਉਂਦੇ ਨੇ। ਸਾਡੇ ਨਾਲ ਬਿੱਲਾ ਸਿੱਧੂ ਵੀਰ ਮੌਜੂਦ ਹੈ। ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਸਮੇਂ-ਸਮੇਂ ਤੇ ਹਰ ਇੱਕ ਪੱਖ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਜੇ ਕਿਸੇ ਤੇ ਤਵਾ ਲਾਉਣਾ ਹੋਵੇ, ਉਹ ਵੀ ਲਾ ਜਾਂਦੇ ਨੇ। ਗੱਲਬਾਤ ਵੀ ਕਰਾਂਗੇ ਬਿੱਲਾ ਸਿੱਧੂ ਵੀਰ ਨਾਲ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿੱਲਾ ਵੀਰ, ਕੀ ਕਹਿਣਾ ਚਾਹੋਗੇ ਅੱਜ? ਇੱਕ ਸਮਾਂ ਸੀ, 10 ਮਹੀਨੇ ਹੋ ਗਏ ਮੋਰਚੇ ਨੂੰ ਹਨਾ ਚੱਲਦਿਆਂ ਹੋਇਆਂ, ਤਾਂ ਕਿਤੇ ਨਾ ਕਿਤੇ ਖੜੋਤ ਵੀ ਆ ਗਈ ਸੀ ਮੋਰਚੇ ਦੇ ਵਿੱਚ, ਬਹੁਤ ਘੱਟ ਕਿਸਾਨ ਆਉਣ ਲੱਗ ਗਏ ਸੀ, ਇਹੋ ਜਿਹਾ ਮਾਹੌਲ ਬਣਿਆ, ਪਰ ਹੁਣ ਮਾਹੌਲ ਜਿਹੜਾ ਫਿਰ ਸਿੰਘੂ ਤੇ ਟਿੱਕਰੀ ਵਰਗਾ ਬਣਾ ਦਿੱਤਾ।
ਹਾਂਜੀ, ਇਹ ਕਹਿਣਾ ਚਾਹੁੰਦਾ ਵੀ ਪਿਛਲੀ 13 ਫਰਵਰੀ ਤੋਂ ਲੈ ਕੇ ਜੀ 10 ਮਹੀਨੇ, ਤਕਰੀਬਨ 10 ਮਹੀਨੇ ਤੋਂ ਉੱਪਰ ਹੋ ਗਿਆ ਜੀ, ਧਰਨਾ ਲੱਗਿਆ ਹੋਇਆ ਜੀ ਤੇ ਸਾਡਾ ਲੀਡਰ ਸਾਹਿਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਚੇ ਹੋਏ ਨੇ ਜੀ। ਤੇ ਉਹਨਾਂ ਦੇ ਸਾਰੇ ਜਿੰਨੇ ਇੱਥੇ ਸੰਗਤ ਆ ਜੀ, ਉਹਨਾਂ ਦੇ ਥੱਲੇ ਰਹਿ ਕੇ ਉਹਨਾਂ ਲਈ ਲੜ ਰਹੇ ਹਾਂ ਜੀ। ਤੇ ਹਾਂ, ਦੁਬਾਰਾ ਮੋਰਚੇ ਦੇ ਵਿੱਚ ਜਾਨ ਪਾਤੀ।
ਦੁਬਾਰਾ ਮੋਰਚਿਆਂ 'ਚ ਜਾਨ ਪੂਰੀ।
ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਜੀ, 25 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਜੋ ਬਹੁਤ ਵੱਡੀ ਗੱਲ ਹੈ। ਅਕਸਰ ਲੋਕ ਕਹਿ ਦਿੰਦੇ ਸੀ ਕਿ ਲੀਡਰ ਆਪ ਤਾਂ ਮੂਹਰੇ ਲੱਗਦੇ ਨੇ, ਆਪਦੇ ਬੱਚਿਆਂ ਨੂੰ ਮੂਹਰੇ ਨਹੀਂ ਲਾਉਂਦੇ, ਵੀ ਲੋਕਾਂ ਨੂੰ ਲਾ ਕੇ ਮਰਵਾ ਦਿੰਦੇ ਆ। ਪਰ ਇੱਕ ਮਿਸਾਲ ਕਾਇਮ ਕੀਤੀ ਹੈ ਡੱਲੇਵਾਲ ਸਾਹਿਬ ਨੇ, ਜੋ ਮਰਨ ਵਰਤ ਤੇ ਬੈਠੇ ਆ। ਤੇ ਅਕਸਰ ਜਿੰਨਾ ਕੁ ਕਹਿ ਸਕਦੇ ਹਾਂ ਵੀ ਆਪਾਂ ਇਹ ਜੋ ਮੋਰਚਾ ਲੱਗਿਆ ਹੋਇਆ ਹੈਗਾ, ਪਿਛਲੇ ਮਹੀਨਾ, ਡੂਢ ਕੁ ਮਹੀਨਾ ਪਹਿਲਾਂ ਇਹ ਇੱਥੇ ਤਕਰੀਬਨ ਲਿਮਟਿਡ ਲੋਕ ਸੀਗੇ ਜੋ ਆਉਂਦੇ ਸੀਗੇ, ਪਰ ਅੱਜ ਉਹੀ ਟਿੱਕਰੀ ਸ਼ੰਭੂ ਵਰਗਾ ਮਾਹੌਲ ਬਣਿਆ ਹੋਇਆ, ਬਹੁਤ ਜ਼ਿਆਦਾ ਲੋਕ ਆ ਰਹੇ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ।
ਬਿਲਕੁਲ, ਹਰਿਆਣਾ ਪੰਜਾਬ ਫੇਰ ਇਕੱਠਿਆਂ ਹੀ ਜਿਹੜਾ ਹੈ ਨਾ, ਕਿਤੇ ਝਾੜੂ ਫੇਰ ਰਿਹਾ ਆ, ਕਿਤੇ ਪ੍ਰਸ਼ਾਦਾ ਬਣਾ ਰਿਹਾ, ਕਿਤੇ ਉਹੀ।
ਹਾਂ, ਇਹ ਹੈ, ਪਰ ਇੱਕ ਬੇਨਤੀ ਹੈ ਮੇਰੀ, ਮੈਂ ਕਹਿਣਾ ਚਾਹੁੰਦਾ ਗਾ, ਕੁਝ ਕੁ ਲੋਕ ਹਜੇ ਵੀ ਘਰਾਂ ਦੇ ਵਿੱਚ ਬੈਠੇ ਹੋਏ ਨੇ ਜੀ, ਉਹ ਵੇਖ ਰਹੇ ਆ ਵੀ ਕੀ ਮਾਹੌਲ ਬਣਦਾ, ਵੀ ਕੀ ਮਾਹੌਲ ਬਣਦਾ, ਕੀ ਨਹੀਂ ਬਣਦਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਉਹ ਲੋਕਾਂ ਨੂੰ, ਇਹ ਗੱਲ ਕਹਿੰਦਾ ਮੈਂ ਚੰਗਾ ਤਾਂ ਨਹੀਂ ਲੱਗਦਾ, ਕਿਉਂਕਿ ਮੈਨੂੰ ਵੀ ਗਿਲਟੀ ਮਹਿਸੂਸ ਹੁੰਦੀ ਆ ਵੀ ਜਦ ਜੇ ਕੁਝ ਲੀਡਰ ਸਾਹਿਬ ਨੂੰ ਹੋ ਗਿਆ, ਫਿਰ ਸਟੇਟਸ ਸਟੋਰੀਆਂ ਲਾਉਣ ਦਾ ਕੋਈ ਫਾਇਦਾ ਨਹੀਂ ਹੈ।
ਬਿਲਕੁਲ, ਜਾਂ ਭੋਗਾਂ ਤੇ ਆਉਣ ਦਾ।
ਠੀਕ ਹੈ ਨਾ? ਭੋਗਾਂ ਤੇ ਆਉਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਦੇਖ ਲਓ ਵੀ ਪਹਿਲਾਂ ਦੀਪ ਸਿੱਧੂ ਨੂੰ ਬਹੁਤ ਮਾੜਾ ਕਿਹਾ ਜਾਂਦਾ ਸੀ।
ਹਾਂ, ਬਿਲਕੁਲ।
ਫਿਰ ਕਿੰਨਾ ਭੋਗ ਤੇ ਲੋਕ ਇਕੱਠ ਕਰਦੇ ਆ। ਫਿਰ ਸਿੱਧੂ ਮੂਸੇਵਾਲੇ ਨੂੰ ਜਿਉਂਦੇ ਜੀ ਇੰਨਾ ਕੁ ਲੋਕਾਂ ਨੇ ਨਿੰਦਿਆ ਵੀ ਜਿੰਨਾ ਵੀ ਕਹਿ ਦਿਓ, ਤੇ ਹੁਣ ਦੇਖ ਲਓ, ਹੁਣ ਤੱਕ ਮੇਲੇ ਲੱਗਦੇ ਆ। ਪਰ ਮੈਂ ਇਹ ਗੱਲ ਕਹਿਣਾ ਵੀ ਇਹ ਆਪਣੇ ਕੋਲੇ ਇੱਕ ਐਦਾਂ ਦਾ ਲੀਡਰ ਆ, ਜੇ ਆਪਾਂ ਗਮਾਚ ਲਿਆ ਤਾਂ ਜ਼ਿੰਦਗੀ ਭਰ ਮੁੜ ਕੇ ਮਿਲਣਾ ਨਹੀਂ, ਕਿਉਂਕਿ ਇਹਨਾਂ ਦੀ ਸੋਚ ਨਾਲ ਦੀ ਸੋਚ ਕਿਸੇ ਦੀ ਨਹੀਂ ਹੈ। ਜਥੇਬੰਦੀਆਂ ਪੰਜਾਬ 'ਚ ਹੋਰ ਵੀ ਬੜੀਆਂ ਨੇ, ਬੜੀਆਂ ਨਾਲ ਤੁਰ ਪਈਆਂ ਤੇ ਕੁਝ ਜਥੇਬੰਦੀਆਂ ਹਜੇ ਵੀ ਧੌਣ 'ਚ ਕਿੱਲਾ ਰੱਖੀ ਬੈਠੀਆਂ ਵੀ ਸਾਡੇ ਬਿਨਾਂ ਮੋਰਚਾ ਜਿੱਤਿਆ ਨਹੀਂ ਜਾਣਾ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਕਿਸੇ ਬਿਨਾਂ ਕੋਈ ਕੰਮ ਨਹੀਂ ਰਹਿੰਦਾ ਹੁੰਦਾ, ਪਰ ਜੇ ਉਹਦਾ ਆਪਾਂ ਹਿੱਸਾ ਬਣ ਜਾਈਏ ਨਾ, ਤੇ ਉਹ ਬਹੁਤ ਵੱਡਾ ਸੁਭਾਗ ਹੁੰਦਾ ਵੀ ਆਪਾਂ ਦਿਲ 'ਚ ਇੱਕ ਸਕੂਨ ਹੁੰਦਾ ਵੀ ਆਪਾਂ ਸਾਰਿਆਂ ਨੇ ਇਕੱਠੇ ਰਲ ਕੇ ਮੋਰਚਾ ਜਿੱਤਿਆ। ਬਿਲਕੁਲ। ਠੀਕ ਹੈ, ਹੁਣ ਉਹਨਾਂ ਦੇ ਵਿੱਚੋਂ, ਜਥੇਬੰਦੀ ਦੇ ਵਿੱਚੋਂ ਬਹੁਤ ਬੰਦੇ ਅਕਸਰ ਰੋਜ਼ ਟੁੱਟ ਕੇ ਆ ਰਹੇ ਨੇ। ਠੀਕ ਹੈ, ਪਰ ਮੈਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਵੀ ਆਓ, ਜ਼ਮੀਰ ਆਪਣਾ, ਜੇ ਆਪਾਂ ਜ਼ਮੀਰ ਮਾਰ ਕੇ ਘਰੇ ਬਹਿ ਗਏ ਵੀ ਆਪਾਂ ਕੀ ਲੈਣਾ ਯਾਰ, ਮੇਰੇ ਇੱਕ ਇੱਕ ਜਾਣੇ ਜਾਣ ਨਾਲ ਕੀ ਹੋ ਜੂਗਾ? ਇੱਕ ਇੱਕ ਜਾਣੇ ਨਾਲ ਬਹੁਤ ਕੁਝ ਹੋ ਜਾਂਦਾ।
ਨਹੀਂ, ਮੈਂ ਇਹ ਵੀ ਪੁੱਛਣਾ ਚਾਹੁੰਦੀ ਹਾਂ, ਡੱਲੇਵਾਲ ਸਾਹਿਬ ਨੇ ਇਕੱਲੀ ਐਮਐਸਪੀ ਲੈਣੀ ਆ ਜਾਂ ਦੂਜੇ ਕਿਸਾਨਾਂ ਨੇ ਵੀ ਲੈਣੀ ਆ?
ਐਮਐਸਪੀ ਤਾਂ ਸਾਰੇ ਹਿੰਦੁਸਤਾਨ ਨੇ ਲੈਣੀ ਹੈ, ਜਿੱਥੇ ਤੱਕ ਬੈਠਾ ਹਰ ਇੱਕ।
ਡੱਲੇਵਾਲ ਸਾਹਿਬ ਇਕੱਲੇ ਕਿਉਂ ਬੈਠੇ ਨੇ?
ਫਿਰ ਇਹ ਉਹੀ ਕਹਿ ਰਹੇ ਵੀ ਇਦਾਂ ਦਾ ਲੀਡਰ ਨਹੀਂ ਮਿਲਦਾ, ਇਦਾਂ ਦਾ ਲੀਡਰ ਨਹੀਂ ਮਿਲਦਾ, ਕਿਉਂਕਿ ਲੀਡਰ 100 ਦੇ ਵਿੱਚੋਂ ਇੱਕੋ ਹੀ ਨਿਕਲਦਾ ਹੁੰਦਾ, ਬਾਕੀ ਤਾਂ ਕੁਰਸੀਆਂ ਦੇ ਭੁੱਖੇ ਹੁੰਦੇ ਆ। ਜੇ ਇਹਨਾਂ ਨੂੰ ਕੁਰਸੀ ਨਹੀਂ ਪਿਆਰੀ ਹੈ, ਕੁਰਸੀ ਨਹੀਂ ਪਿਆਰੀ ਹੈ ਇਹਨਾਂ ਨੂੰ ਵੀ ਕੁਰਸੀ ਪਿਆਰੀ ਆ, ਨਹੀਂ ਮਰਨ ਵਰਤ ਤੇ ਬਹਿੰਦੇ ਨਹੀਂ ਸੀਗੇ। ਬੜੇ ਨੇ ਕੋਈ ਖੁੰਡਾ ਚੱਕੀ ਬੈਠਾ ਗਾ ਵੀ ਡੱਲੇਵਾਲ ਸਾਹਿਬ ਜੀ ਮੁੜ ਕੇ ਆ ਜੇ ਤੇ ਮੈਂ ਫਿਰ ਅਸੀਂ ਨਾਲ ਜਾਵਾਂਗੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਗਾ, ਖੈਰ ਮੈਨੂੰ ਤਾਂ ਜਾਣਦੇ ਨਹੀਂ ਹੋਣੇ, ਆਪਾਂ ਤਾਂ ਖੇਤੀ ਕਰਨ ਵਾਲੇ ਬੰਦੇ ਆ, ਵੀ ਸ਼ਕਤੀ ਪ੍ਰਦਰਸ਼ਨੀ ਕਰ ਦੋ ਛੇਕੜ ਨੂੰ, ਇਹ ਸਾਡੇ ਏਰੀਏ ਦੀ ਆ, ਮਾੜਾ ਮੋਟਾ ਹਾਂ ਸ਼ਕਤੀ ਪ੍ਰਦਰਸ਼ਨੀ ਕਰ ਦੇਣ, 50 ਕੁ ਟਰਾਲੀਆਂ ਇਕੱਠੀਆਂ ਕਰ ਲੈਣ। ਚੱਲ ਮੈਂ 100 ਤਾਂ ਨਹੀਂ ਕਹਿੰਦਾ, 50 ਕੁ ਟਰਾਲੀਆਂ ਇਕੱਠੀਆਂ ਕਰਕੇ ਮਾੜਾ ਮੋਟਾ ਗੇੜਾ ਦੇ ਦੇਣ, ਪਤਾ ਲੱਗ ਜੇ ਵੀ ਕਿੰਨੇ ਕੁ ਲੋਕ ਲੱਕ ਮੰਗਰਾ। ਕੱਲਾ ਖੁੰਡਾ ਫੜ ਕੇ ਥੱਲੇ ਮਾਰਨ ਨਾਲ ਕ੍ਰਾਂਤੀਆਂ ਨਹੀਂ ਆਉਂਦੀਆਂ, ਇਹ ਜਾਨ ਤਲੀ ਤੇ ਧਰਨੀ ਪੈਂਦੀ ਆ। ਹੁਣ ਥੇਲੀ ਤੇ ਧਰੀ ਆ, ਇਹ ਬੈਠੇ ਨੇ, ਠੀਕ ਆ। ਸਭ ਤੋਂ ਵੱਡੀ ਗੱਲ ਕੀ ਹੈ, ਇਹਨਾਂ ਦਾ ਪਰਿਵਾਰ ਸਾਥ ਦੇ ਰਿਹਾ।
ਜੀ ਬਿਲਕੁਲ।
ਦਿਨੋਂ ਦਿਨ ਹਾਲਤ ਨਾਜ਼ੁਕ ਹੁੰਦੀ ਜਾ ਰਹੀ ਆ, ਦਿਨੋਂ ਦਿਨ ਹਾਲਤ ਨਾਜ਼ੁਕ ਹੁੰਦੀ ਜਾ ਰਹੀ ਆ।
ਬੇਹੋਸ਼ ਵੀ ਹੋ ਗਏ।
ਠੀਕ ਹੈ, ਉਹਨਾਂ ਦਾ ਸੁਪੁੱਤਰ, ਪੋਤਾ, ਨੂੰਹ, ਭੈਣਾਂ ਉਹਨਾਂ ਨੂੰ ਰੋਜ਼ ਮਰਦਾ ਵੇਖ ਰਹੀਆਂ। ਐਡਾ ਜਿਗਰਾ ਮੈਂ ਨਹੀਂ ਦੇਖਿਆ ਵੀ ਕਿਸੇ ਬੰਦੇ ਦਾ ਹੋਣਾ, ਜਿਹੜੇ ਆਪ ਦੇ ਪਰਿਵਾਰ ਦੇ ਇੱਕ ਜੀ ਨੂੰ, ਜਿਹਨੂੰ ਇੰਨੇ ਕੁ ਲੋਕ ਪਿਆਰ ਕਰਦੇ ਆ, ਠੀਕ ਹੈ ਨਾ, ਤੇ ਉਹ ਪਤਾ ਹੀ ਨਹੀਂ ਕਿੰਨਾ ਕੁ ਕਰਦੇ ਹੋਣੇ ਆ। ਉਹ ਇੱਕ ਇੱਕ ਦਿਨ ਕਰਕੇ ਵੀਕ ਹੋ ਰਹੇ, ਇੱਕ ਇੱਕ ਦਿਨ ਕਰਕੇ ਥੱਲੇ ਨੂੰ ਜਾ ਰਹੇ ਆ।
ਤੁਸੀਂ ਵੀ ਦੇਖ ਰਹੇ ਹੋ?
ਦੇਖ ਰਹੇ ਆ। ਉਹਨਾਂ ਦਾ ਲੜਕਾ ਸਾਰੀ ਰਾਤ ਗੱਡੀ ਦੇ ਵਿੱਚ ਹੋਕਾ ਦੇ ਕੇ ਪਹਿਰੇ ਰੱਖਦਾ ਗਾ। ਆ ਸਾਰੇ ਬੈਠੇ ਆ ਇੱਥੇ। ਠੀਕ ਹੈ ਨਾ, ਉਹ ਇਹ ਕਹਿ ਰਿਹਾ ਵੀ ਆਪਾਂ ਇਸ ਡੱਲੇਵਾਲ ਸਾਹਿਬ ਨੂੰ ਚੱਕਣ ਨਹੀਂ ਦੇਣਾ। ਕਦੇ ਵੀ ਇੱਕ ਦੇ ਮੰਨ ਕੇ ਚਲੋ ਵੀ ਆਪਣੇ ਵੀ ਫਾਦਰ ਆ ਜਾਂ ਹੋਰ ਵੀ ਫਾਦਰ ਆ, ਕਿਸੇ ਦੇ ਮਾੜੀ ਜਿਹੀ ਚੀਜ਼ ਪੈਂਦੀ ਆ, ਆਪਾਂ ਉਸ ਡਾਕਟਰ ਕੋਲ ਲੈ ਕੇ ਜਾਂਦੇ ਵੀ ਕਿਤੇ ਦੇਖ ਕੁਛ ਹੋ ਜਾਈਏ, ਪਰ ਉਹ ਆਪਣੇ ਪਿਤਾ ਨੂੰ ਇੱਥੇ ਰੱਖਣ ਨੂੰ ਮਜਬੂਰ ਕਰ ਵੀ ਇੱਥੇ ਰੱਖੋ, ਸ਼ਹੀਦੀ ਦੇਵਾਂਗੇ ਵੀ ਪਰ ਮੋਹਰ ਜੇ ਜਿੱਤਣਾ। ਇਹ ਜਜ਼ਬਾ ਦੇਖੋ ਕਿੱਡਾ ਵੱਡਾ ਦਿਲ ਹੋ ਸਕਦਾ।
ਜੀ ਬਿਲਕੁਲ, ਸਾਥ ਦੇਣ ਦੀ ਬਜਾਏ ਜਿਹੜੇ ਬਿਆਨਬਾਜ਼ੀ ਕਰਦੇ ਨੇ।
ਉਹ ਕਾਣੇ ਆ ਸੈਂਟਰ ਦੇ, ਬਸ ਸਿੱਧੀ ਗੱਲ ਹੀ ਕਹਿ ਦੇਣਾ, ਆਪਾਂ ਨੂੰ ਕਿਹੜਾ ਕੋਈ ਡਰ ਆ। ਵੱਧ ਤੋਂ ਵੱਧ ਬਾਹਰ ਕੇ ਜਾ ਕੇ ਪੱਲੀ ਵਿਛਾਉਣਗੇ, ਧਰਨਾ ਦੇਣਗੇ ਵੀ ਉਹਨੇ ਮੰਨ ਕੇ ਚੱਲ ਵੀ ਸਾਡੇ ਖਿਲਾਫ ਆ ਬੋਲਿਆ ਬੋਲਿਆ। ਉਹ ਕਾਣੇ ਨੇ ਸੈਂਟਰ ਦੇ, ਕਿਤੇ ਕਿੰਨੇ ਕੁ ਰੁਪਈਆਂ ਚ ਵਿਕੇ, ਦੇਈ ਜਾਣ ਦੇ ਬਿਆਨ, ਉਹਨਾਂ ਨੂੰ ਪੁੱਛਦਾ ਕੌਣ ਆ? ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਛਿੱਤਰ ਪੈਣਗੇ। ਮੈਂ ਫੇਰ ਗੱਲ ਉੱਥੇ ਹੀ ਕਹਿ ਦੇਣਾ, ਸੁਖਬੀਰ ਬਾਦਲ ਬਾਈ ਲੜਕੀ ਇੱਥੇ ਗੱਲ ਕਰੀ, ਸੁਖਬੀਰ ਬਾਦਲ ਨੇ ਜਿੰਨਾ ਲੇਟ ਕਰਿਆ ਵੀ ਮੈਂ ਪੰਥ ਦਾ ਦੋਸ਼ੀ ਆ, ਓਨਾ ਜ਼ੀਰੋ ਹੋ ਗਿਆ। ਜੇ ਕਿਤੇ ਉਹਦੀ ਮੰਨ ਲੈਂਦੇ ਤਾਂ ਸ਼ਾਇਦ ਅੱਜ ਉਹ ਕੋਈ 5-7 ਸੀਟਾਂ ਲੈ ਵੀ ਜਾਂਦੇ, ਠੀਕ ਹੈ ਨਾ? ਜ਼ੀਰੋ ਜ਼ੀਰੋ ਹੋਏ ਨਾ, ਜ਼ੀਰੋ ਹੋ ਗਏ। ਜ਼ੀਰੋ ਕਿਉਂ ਹੋਏ? ਕਿਉਂਕਿ ਉਹ ਲੇਟ ਕਰੀਏ, ਸਫਾਈਆਂ ਦੇਈਏ ਵੀ ਅਸੀਂ ਸੱਚੇ ਹਾਂ, ਅਸੀਂ ਸੱਚੇ ਹਾਂ। ਹੋਣੀ ਇਹਨਾਂ ਨਾਲ ਵੀ ਇੱਦਾਂ ਆ, ਇਹ ਗੱਲ ਯਾਦ ਰੱਖਿਓ, ਸਮਾਂ ਪਊਗਾ, ਰੱਬ ਦੇ ਘਰੇ ਦੇਰ ਜ਼ਰੂਰ ਹੁੰਦਾ, ਹਨੇਰ ਨਹੀਂ ਹੁੰਦਾ।
ਹਾਂ,
ਸਮਾਂ ਪਊਗਾ, ਹੋਣੀ ਇਹਨਾਂ ਨੇ ਵੀ ਏਦਾਂ।
ਜੇ ਕਿਸਾਨ ਹੀ ਇੱਥੇ ਆ ਕੇ ਲੀਡਰ ਕਾਹਦੇ ਰਹਿ ਗਏ? ਲੀਡਰ ਵੀ ਤਾਂ ਕਿਸਾਨਾਂ ਕਰਕੇ ਹੀ ਹੁੰਦੇ ਨੇ।
ਉਹ ਮੈਂ ਮਾਰਦੀ ਆ, ਰੌਲਾ ਤਾਂ ਮੈਂ ਦਾ।
ਹਾਂ ਜੀ, ਬਿਲਕੁਲ
ਫਿਰ ਕਹਿੰਦੇ ਮੇਰੇ ਹੱਥ 'ਚ ਹੋਵੇ ਤੇ ਮੈਂ ਦੂਜੇ ਨੂੰ ਮੌਕਾ ਨਾ ਦੇਵਾਂ, ਉਹਨਾਂ ਦਾ ਇਹ ਮਤਲਬ ਆ। ਪਰ ਇੱਥੇ ਲਿਮਟਿਡ ਦੇ ਬੰਦੇ ਬੋਲਦੇ ਆ, ਠੀਕ ਆ।
ਜੀ।
ਹਰ ਇੱਕ ਪ੍ਰਕਾਰ ਦੀ ਜੋ ਡੱਲੇਵਾਲ ਸਾਹਿਬ ਅੰਦਰੋਂ ਗੱਲ ਦੱਸਦੇ ਆ, ਸਾਰੇ ਪਿਆਰ ਨਾਲ ਰਹਿ ਰਹੇ ਆ। ਉਹਨਾਂ 'ਚ ਤਾਂ ਹੁਣ ਦੇਖੋ, ਉਹ ਕਹੀ ਆ ਉਹ ਬਾਬੇ ਨੇ ਖੁੰਡੇ ਵਾਲੇ ਨੇ, ਕਹਿੰਦਾ ਵੀ ਉਹ ਆ ਜੇ ਅਸੀਂ ਫੇਰ ਮੁੜ ਕੇ ਜਾਵਾਂਗੇ। ਫਿਰ ਗੱਲ ਤਾਂ ਉੱਥੇ ਹੀ ਆ ਗਈ ਨਾ,
ਜੇ ਹੁਣ ਬੈਠੇ ਆ ਤੇ ਉੱਥੇ ਹੁਣ ਆ ਜਾਣ।
ਫਿਰ ਗੱਲ ਤਾਂ ਮੈਂ ਦੀ ਆ ਗਈ, ਅਸੀਂ ਕੀ ਬਿਠਾਇਆ ਉਹਨੂੰ? ਵੀ ਤੂੰ ਨਹੀਂ ਬਿਠਾਇਆ, ਬੈਠਾ ਤਾਂ ਆਪਣੇ ਸਾਰਿਆਂ ਲਈ ਆ, ਬੈਠਾ ਤਾਂ ਆਪਣੇ ਸਾਰਿਆਂ ਲਈ ਆ।
ਹਾਂ ਜੀ, ਬਿਲਕੁਲ। ਪਹਿਲਾਂ ਕਹਿੰਦੇ ਸੀ ਹਜੇ ਸਹੀ ਟਾਈਮ ਨਹੀਂ ਆਇਆ ਮੋਰਚੇ ਦਾ, ਹਜੇ ਮੋਰਚਾ ਲਾ ਨਹੀਂ ਸਕਦੇ।
ਹਜੇ ਚੱਲੀ ਜਾਂਦੇ ਨੇ ਜਿਹੜੇ ਦਿੱਤੇ ਹੋਣਗੇ ਮਾੜੇ ਮੋਟੇ। ਭੈਣੇ ਮੇਰੀ, ਆਪਾਂ ਤਾਂ ਗੱਲ ਸਿੱਧੀ ਕਹਿ ਦਿੰਦੇ ਆ, ਕੱਲ ਨੂੰ ਭਾਵੇਂ ਆਪਣੇ ਤੇ ਮਾਣ ਹਾਨੀ ਦਾ ਕਰਦੇ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈ, ਕਰਦੇ ਆਪਾਂ ਨੂੰ ਕੋਈ ਸਿੱਧ ਚੱਕਰ ਨਹੀਂ ਹੈਗਾ।
ਜੀ
ਸੱਚ ਆ, ਕੋਈ ਕਿਸੇ ਨੂੰ ਤਾਂ ਬੋਲਣੀ ਪਊਗਾ, ਕਿਸੇ ਨੂੰ ਤਾਂ ਬੋਲਣੀ ਪਊਗਾ।
ਜੀ ਜੀ ਜੀ,
ਜੇ ਐਡੀ ਕੌਮ ਦੇ ਵਫਾਦਾਰ ਆ, ਐਡੀ ਕਿਸਾਨਾਂ ਦੇ ਵਫਾਦਾਰ ਆ, ਖੁੱਲ ਕੇ ਆਉਣ, ਹੋਰ ਇੱਧਰ ਬਹਿ ਜਾਣ ਸਰਸੇ ਵਾਲੀ ਸੜਕ ਤੇ, ਠੀਕ ਹੈ ਨਾ।
ਬਿਲਕੁਲ।
ਉਹਨਾਂ ਦੇ ਸਿੱਧੀ ਮੰਨ ਕੇ ਚਲੋ ਸਰਦੂਲਗੜ੍ਹ ਵਾਲੀ ਸੜਕ ਹੋ ਜਾਂਦੀ ਆ, ਸਰਦੂਲਗੜ੍ਹ ਤੋਂ ਮਸਾਲਾ ਪਿੰਡ ਪੈਂਦਾ, ਉਹਦੇ ਸਰਸੇ ਦੀ ਹੱਦ ਪੈਂਦੀ ਆ, ਉੱਥੇ ਬਹਿ ਜਾਣ।
ਹਾਂ ਹਾਂਜੀ, ਹਾਂ
ਆਪਾਂ ਕਿਹੜਾ ਕਹਿੰਦੇ ਵੀ ਟਿੱਕਰੀ ਦੀ ਆਉਣਾ, ਕਿਤੇ ਤਾਂ ਬੈਠਣ।
ਬਿਲਕੁਲ
ਨਹੀਂ ਚਿੱਤ ਲੱਗਦਾ ਘੁੰਮ ਕੇ ਤੇ ਰਾਜਸਥਾਨ ਵਾਲੇ ਪਾਸੇ ਦੀ ਆ ਜਾਣ, ਨਹੀਂ ਦਿਲ ਲੱਗਦਾ ਇੱਥੋਂ ਕੋਈ ਹੋਰ ਸੜਕ ਵੀ ਨਿਕਲਦੀ ਹੁਣ ਇੱਕੀ ਕੇ ਚੂਕੇ ਨੂੰ ਇੱਧਰ ਬਹਿ ਜਾਣ, ਕਿਤੇ ਤਾਂ ਬੈਠਣ ਨਾ।
ਜੀ, ਹਾਂਜੀ।
ਪਰ ਬੈਠਣ ਤਾਂ ਤਾਂ ਜੇ ਕੋਈ ਮੰਗ ਹੋਵੇ। ਬਸ ਇੱਕ ਗੱਲਾਂ ਵਾਲੇ ਆ, ਗੱਲਾਂ ਦਾ ਕੜਾਹ ਬਣਾ ਲਓ, ਜਿੰਨਾ ਮਰਜ਼ੀ ਬਣਵਾ ਲਓ, ਨਿੰਦਣ ਤੇ ਆ। ਉਹੀ ਗੱਲ ਆ ਵੀ ਆਪਦਾ ਮਾਰਦਾ ਆ, ਬਗਾਨਿਆਂ ਤੋਂ ਡਰ ਥੋੜੀ ਆ।
ਸ਼ਾਮ ਦਾ ਮਾਹੌਲ ਕਿਵੇਂ ਦਾ ਬਣਾਇਆ? ਨੌਜਵਾਨ ਖੜਦੇ ਨੇ, ਅਸੀਂ ਦੇਖਦੇ ਪਏ ਆ ਦੇਸੀ ਜਿਹੇ ਮੂਹੜੇ ਬਣਾ ਬਣਾ ਕੇ ਤੁਸੀਂ ਅੱਗ ਸੇਕਣ ਲਈ ਬੈਠੇ ਹੋਏ ਆ।
ਭੈਣ ਦੇਖ ਭੈਣ ਮੇਰੀ, ਇਹ ਇੱਥੇ ਹੁਣ ਨਾਕੇ ਲੱਗਦੇ ਆ ਸਾਡੇ ਸਾਰਿਆਂ ਦੇ।
ਜੀ,
ਰਾਤ ਨੂੰ ਇੱਥੇ ਦੇਖੋ ਸਾਰੇ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਹਾਂ ਇੱਥੇ ਪਹਿਰਾ ਦੇਣਾਗਾ।
ਸਮਾਂ ਹੋ ਗਿਆ, ਮਤਲਬ ਸ਼ਾਮ ਦਾ ਹੋ ਗਿਆ। ਜੀ,
ਫਿਰ ਸਾਰੇ ਮੰਜੇ ਵੀ ਲੋਟ ਨਹੀਂ ਹੁੰਦੇ, ਇੰਨੀਆਂ ਕੁਰਸੀਆਂ ਵੀ ਨਹੀਂ ਹੁੰਦੀਆਂ, ਬੜੇ ਭਰਾ ਆਉਂਦੇ ਆ, ਹੁਣ ਇੰਨੇ ਮੁੰਡੇ ਬੈਠੇ ਆ, ਇਹ ਆ ਗਏ ਹੋਰ ਆ ਜਾਣਗੇ, ਠੀਕ ਹੈ ਨਾ।
ਹਾਂ ਜੀ,
ਪਰ ਮਾਹੌਲ ਇੱਥੇ ਕੋਈ ਖੁਸ਼ੀ ਵਾਲਾ ਨਹੀਂ, ਗਮੀ ਵਾਲਾ ਮਾਹੌਲ ਹੈ, ਕਿਉਂਕਿ ਸਾਡੇ ਦੁੱਖ ਸਾਨੂੰ ਇਹ ਆ ਵੀ ਸਾਡੇ ਲੀਡਰ ਦੀ ਦਿਨੋਂ ਦਿਨ ਹਾਲਤ ਨਾਜ਼ੁਕ ਹੋ ਰਹੀ ਹੈ, ਕਿਉਂਕਿ ਇਹ ਜਿਹੇ ਲੀਡਰ ਮਿਲਣੇ ਬਹੁਤ ਔਖੇ ਨੇ।
ਦੁਖੀ ਤਾਂ ਜੀ ਜੀ
ਭੈਣ ਮੇਰੀ ਪਹਿਲਾਂ ਵੀ ਕਿਹਾਗਾ, ਮਾਹੌਲ ਅਸੀਂ ਚੁੱਪ ਹਾਂ, ਹਾਂ ਚੁੱਪ ਹਾਂ ਕੋਈ।
ਬਿਲਕੁਲ ਬਿਲਕੁਲ। ਪੋਹ ਦਾ ਮਹੀਨਾ ਆ, ਉਹ ਸ਼ਹੀਦੀ ਦਿਹਾੜੇ ਵੀ ਜੁੜੇ ਹੋਏ।
ਹਾਂ ਇੱਥੇ ਤੁਸੀਂ ਦੇਖੋ ਵੀ ਸਾਰਾ ਦਿਨ ਗੁਰਬਾਣੀ ਚੱਲਦੀ ਆ, ਕੋਈ ਮਿਊਜ਼ਿਕ ਜਾਂ ਕੁਛ ਵੀ ਕੋਈ ਨਹੀਂ ਲਾ ਰਿਹਾ, ਕਿਉਂਕਿ ਇੱਕ ਤਾਂ ਸਭਾ ਦੇ ਦਿਨ ਆ ਗਏ ਤੇ ਦੂਜੇ ਜਥੇ ਸੌਰੀ ਲੀਡਰ ਸਾਹਿਬ ਸਾਡੇ ਤੁਹਾਨੂੰ ਪਤਾ ਹੀ ਆ ਦਿਨੋਂ ਦਿਨ ਨਾਜ਼ੁਕ ਹੋ ਰਿਹਾ।
ਹਾਂ ਹਾਂ ਬਿਲਕੁਲ ਬਿਲਕੁਲ ਸ਼ਹੀਦੀ
ਬਸ ਇਹ ਤਾਂ ਹੁਣ ਭੈਣ ਮੇਰੀਆਂ ਲੱਕੜਾਂ ਲੋਕ ਦਾਨ ਕਰਕੇ ਜਾਂਦੇ ਆ, ਪਿੰਡਾਂ 'ਚੋਂ ਲੈ ਕੇ ਆਉਂਦੇ ਆ, ਤੇ ਉਹ ਫਿਰ ਜਿਹੜਾ ਸਾਨੂੰ ਕੋਈ ਗੁਟਕਾ ਇੱਥੇ ਹੁੰਦਾ ਉਹਨੂੰ ਬੈਠਣ ਦੀ ਸ਼ੀਟ ਬਣਾ ਲੈਂਦੇ।
ਅੱਛਾ ਜੀ, ਹੂੰ
ਹੁਣ ਤੁਹਾਡੇ ਸਾਹਮਣੇ ਬੈਠੇ ਆ, ਉਹ ਬੈਠੇ ਰਹਿੰਦੇ, ਹਾਂ ਹਾਂ ਬੈਠੇ ਰਹਿੰਦੇ ਆ, ਕਿਉਂਕਿ ਉਹਨੇ ਮੰਜੇ ਵੀ ਨਹੀਂ ਹੈਗੇ ਤੇ ਮੰਨ ਕੇ ਚੱਲ ਮੰਜੇ ਵੀ ਹੈਗੇ ਆ, ਪਰ ਮੰਜਿਆਂ ਤੇ ਉਹਨੇ ਬੰਦੇ ਬਹਿੰਦੇ ਨਹੀਂ।
ਜੀ, ਬਿਲਕੁਲ। ਹਾਂ ਹਾਂ
ਹੁਣ ਇੱਥੇ ਚਾਰ ਬੰਦੇ ਬਹਿ ਗਏ, ਇਹ ਨਾਲ ਨਾਲ ਲਾ ਲਾਂਗੇ 10 ਵਜੇ ਦਾਂਗੇ ਉਹਨੇ ਥਾਂ 'ਚ।
ਹਾਂ ਜੀ। ਮਤਲਬ ਸ਼ਾਮ ਨੂੰ ਵੀ ਤੁਸੀਂ ਪਹਿਰਾ ਦੇਣ ਦੇ ਲਈ ਰਾਤ ਨੂੰ ਜਾਗਦੇ ਹੋ, ਇਦਾਂ ਕਰਕੇ ਟਾਈਮ ਪਾਸ ਕਰਦੇ ਹੋ, ਪਹਿਰਾ ਲਾਉਂਦੇ ਹੋ ਵੀ ਜਿਹੜੇ ਕਹਿ ਸਕਦੇ ਕਿ ਟਾਈਮ ਪਾਸ ਵੀ ਹੋ ਜੇ, ਨਾਲ ਦੂਜਾ ਪਹਿਰਾ ਵੀ ਲੱਗ ਜੇ, ਔਰ ਇੱਕ ਇਕੱਠ ਕਰਕੇ ਰੱਖਦੇ ਹੋ, ਰੌਣਕਾਂ ਵੀ ਲਾ ਕੇ
ਹਰ ਇੱਕ ਭੈਣ ਇੱਥੇ ਘੱਟੋ ਘੱਟ 10 ਤੋਂ 15 ਇਹ ਜੇ ਬਣਾਏ ਹੋਏ ਆ ਜਿੱਥੇ ਬਹਿੰਦੇ, ਉਹ ਤਾਂ ਅਕਸਰ ਪਤਾ ਹੀ ਨਹੀਂ ਕਿੰਨੇ ਕਾ, ਜਿੱਧਰ ਵੀ ਦੇਖੋ ਤੁਸੀਂ ਉੱਥੇ ਬੰਦੇ ਹੀ ਬੰਦੇ ਬੈਠੇ ਆ। ਤੇ ਜਿੱਥੇ ਮਨ 15 ਕੇ ਇਦਾਂ ਦੇ ਮੇਨ ਬਣਾਏ ਹੋਏ ਨੇ ਥਾਂ ਥਾਂ ਵੀ ਜਿੱਥੇ ਬਹਿ ਕੇ ਚੈੱਕ ਪੋਸਟਾਂ ਤੇ। ਹਾਂ, ਇਕੱਠ, ਹਾਂ, ਇਕੱਠ ਤੁਸੀਂ ਦੇਖ ਹੀ ਸਕਦੇ ਹੋ ਭੈਣ ਮੇਰੀ, ਇਕੱਠ ਵੱਧ ਰਿਹਾ। ਦਿਨ ਦਾ ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ ਰਾਤ ਨੂੰ। ਇਹ ਪਤਾ ਜਿਹੜੇ ਦਿਨੇ ਆਉਂਦੇ ਆ, ਉਹ ਦਿਨ ਨੂੰ ਕੁਝ ਮੁੜ ਜਾਂਦੇ ਆ, ਰਾਤ ਵਾਲਿਆਂ ਦੀ ਡਿਊਟੀ ਵੱਖਰੀ ਆ।
ਓਕੇ, ਉਹ ਨਾਕੇ ਲੱਗਦੇ ਆ।
ਹਾਂ, ਰਾਤ 350 ਕਿਲੋਮੀਟਰ ਤੋਂ ਬੰਦੇ ਆਏ, ਯੂਪੀ ਤੋਂ ਚੱਲ ਗਏ।
ਅੱਛਾ ਜੀ।
ਉਹ ਮਤਲਬ 8 ਵਜੇ ਤੁਰੇ ਹੋਣਗੇ, ਤੜਕੇ 4 ਵਜੇ, 3:45 ਵਜੇ ਸਾਡੇ ਕੋਲ ਇੱਥੇ ਆ ਗਏ। ਠੀਕ ਆ, ਉਹਨਾਂ ਦੇ ਦਿਲ 'ਚ ਚਾਹਤਾ ਸੀ ਤਾਂ ਆਏ ਨੇ। ਇਹ ਕੋਈ ਇਦਾਂ ਨਹੀਂ ਹੈਗੀ ਵੀ ਗੱਲ ਇਕੱਲੀ ਪੰਜਾਬ 'ਚ ਹੈ। ਮੰਨ ਕੇ ਚੱਲੋ ਜਿੱਥੇ ਤੱਕ ਕਿਸਾਨ ਬੈਠਾ ਹਰ ਇੱਕ ਕੋਲੇ ਪਹੁੰਚ ਗਈ ਆ, ਪਰ ਥੋੜਾ ਜਿਹਾ ਇਹ ਦੇਖਦੇ ਵੀ ਯਾਰ ਜੇ ਉਹ ਤੁਰੂ ਤਾਂ ਮੈਂ ਤੁਰੂੰਗਾ। ਤੁਰਨਾ ਪਊਗਾ, ਪਹਿਲ ਆਪਾਂ ਨੂੰ ਕਰਨੀ ਪਊਗੀ, ਦੂਜਾ ਕਦੀ ਪਹਿਲ ਨਹੀਂ ਕਰਦਾ ਹੁੰਦਾ।
ਬਿਲਕੁਲ ਬਿਲਕੁਲ, ਬਹੁਤ ਧੰਨਵਾਦ ਵੀਰ। ਬਿੱਲਾ ਸਿੱਧੂ ਵੀਰ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ, ਵਾਕਿਆ ਹੀ ਉਹ ਸੱਚ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਵੀ ਹੈ ਕਿ ਗੱਲਾਂ ਕਰਨੀਆਂ ਸੌਖੀਆਂ ਨੇ ਪਰ ਇੱਥੇ ਆ ਕੇ ਬਹਿਣਾ ਔਖਾ ਆ। ਜਗਜੀਤ ਸਿੰਘ ਡੱਲੇਵਾਲ ਜੀ ਜਿੱਥੇ ਮਰਨ ਵਰਤ ਤੇ ਬੈਠੇ ਨੇ, ਉੱਥੇ ਹੀ ਬਿਆਨਬਾਜ਼ੀਆਂ ਤਾਂ ਬਹੁਤ ਕੀਤੀਆਂ ਜਾਂਦੀਆਂ ਨੇ, ਪਰ ਗੱਲ ਆ ਉਹਨਾਂ ਕੋਲ ਬੈਠ ਕੇ ਇੱਕ ਲੜਾਈ ਲੜਨ ਦੀ। ਜਿੱਥੇ ਐਮਐਸਪੀ ਦੀ ਗੱਲ ਕਰਦੇ, ਉੱਥੇ ਕਿਸ ਇਕੱਲੇ ਡੱਲੇਵਾਲ ਸਾਹਿਬ ਨੇ ਐਮਐਸਪੀ ਨਹੀਂ ਲੈਣੀ, ਉੱਥੇ ਸਾਰੇ ਦੇਸ਼ ਵਾਸਤੇ ਉਹ ਲੜ ਰਹੇ ਨੇ। ਉਹ ਕਹਿੰਦੇ ਜੇ ਅੱਜ ਪੰਜਾਬ ਉੱਠ ਗਿਆ ਤਾਂ ਪੂਰਾ ਦੇਸ਼ ਆ ਜਿਹੜਾ ਉਹ ਐਮਐਸਪੀ ਲਊਗਾ, ਔਰ ਜਿਤਾਉਣ ਵਾਲੇ ਹਮੇਸ਼ਾ ਹੀ ਪੰਜਾਬੀ ਹੁੰਦੇ ਨੇ, ਪੰਜਾਬ ਤੋਂ ਹੀ ਆਵਾਜ਼ ਉੱਠਦੀ ਹੈ ਜਿਵੇਂ ਹੁਣ ਉੱਠੀ ਹੈ। ਜੁੜੇ ਰਹੋ ਸਾਡੇ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।